Punjabi ਲੋਕ ਵਿਰਸੇ ਤੇ punjabi ਲੋਕ ਗੀਤਾਂ ਨੂੰ, punjabi ਲੋਕ ਕਾਵਿ ਰੂਪਾਂ ਨੂੰ ਸਮਰਪਿਤ YouTube channel randhawa paramjit ਤੁਹਾਡਾ ਸਭ ਦਾ ਸਵਾਗਤ ਕਰਦਾ ਹੈ ਜੀ ਔਰ ਮੈਂ ਪ੍ਰੋਫੈਸਰ ਰੰਧਾਵਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਔਰ ਦੱਸਿਆ ਕਰੋ ਕਿ ਅਸੀਂ ਇਸ ਚੈਨਲ ਨੂੰ ਹੋਰ ਕਿਵੇਂ ਬਿਹਤਰੀਨ ਬਣਾ ਸਕਦੇ ਹਾਂ। ਤੁਹਾਡੇ ਸੁਝਾਵਾਂ ਦੀ ਸਾਨੂੰ ਹਮੇਸ਼ਾ ਜ਼ਰੂਰਤ ਹੁੰਦੀ ਹੈ। ਦੋਸਤੋ, ਸਾਡਾ ਚੈਨਲ punjabi ਲੋਕ ਕਾਵਿ ਰੂਪਾਂ ਨੂੰ ਖਾਸ ਕਰਕੇ ਤਵੱਜੋ ਦੇ ਰਿਹਾ ਹੈ। ਤੁਸੀਂ ਵੀ ਇਸ ਪੱਖੋਂ ਆਪਣਾ ਯੋਗਦਾਨ ਦੇਵੋ ਜੀ, ਸਾਨੂੰ ਵੀਡੀਓ ਬਣਾ ਕੇ ਭੇਜੋ punjabi ਲੋਕ ਕਾਵਿ ਰੂਪਾਂ ਵਿੱਚੋਂ ਕਿਸੇ ਵੀ ਰੂਪ ਦੀ, ਸੁਹਾਗ, ਘੋੜੀਆਂ, ਟੱਪੇ, ਮਾਹੀਏ, ਬੋਲੀਆਂ, ਲੋਕ ਗੀਤ, ਲੰਬੀ ਹਿੱਕ ਦੇ ਗੀਤ, ਅਸੀਂ ਉਸ ਨੂੰ ਸਵੀਕਾਰਦੇ ਹਾਂ ਜੀ ਔਰ ਬੜੇ ਸਨਮਾਨ ਤੇ ਪਿਆਰ ਨਾਲ ਤੁਹਾਡੀ ਵੀਡੀਓ ਨੂੰ ਅਸੀਂ ਅਪਲੋਡ ਕਰਾਂਗੇ। ਵੀਡੀਓ ਬਣਾਉਣ ਵਾਲੇ ਕਿਸੇ ਗੱਲ ਦਾ ਪਤਾ ਨਾ ਲੱਗੇ, ਸਾਨੂੰ ਕਾਲ ਕਰ ਲਿਓ ਜੀ। ਸਾਡਾ ਨੰਬਰ ਦਿੱਤਾ ਹੋਇਆ ਜੀ 98155 35410। ਤੁਸੀਂ ਸ਼ਾਰਟਸ ਵੀ ਭੇਜ ਸਕਦੇ ਹੋ ਬੋਲੀਆਂ, ਸਿੱਠਣੀਆਂ ਤੇ ਟੱਪਿਆਂ ਦੇ ਜੀ, ਅਸੀਂ ਉਹ ਵੀ ਪਾਉਣਾ ਪਸੰਦ ਕਰਾਂਗੇ ਜੀ। ਦੋਸਤੋ, ਸਾਡੇ ਚੈਨਲ ਦਾ ਜਿਹੜਾ ਦੂਸਰਾ ਮਕਸਦ, ਜਿਹੜੀ ਦੂਸਰੀ ਕੋਸ਼ਿਸ਼ ਹੈ, ਉਹ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ, ਉਹਨਾਂ ਨੂੰ YouTube ਦੀ ਕੋਮਲ ਹਿੱਕੜੀ ਵਿੱਚ ਕੈਮਰਾਬੱਧ ਕਰਨਾ ਹੈ ਜੀ। ਤੇ ਤੁਸੀਂ ਸਾਨੂੰ ਆਪਣੇ ਵਿਆਹ ਦੀ ਵੀਡੀਓ ਦੇਵੋ, ਤੁਹਾਡੇ ਕਿਸੇ ਅਜ਼ੀਜ਼ ਦੇ ਵਿਆਹ ਦੀ ਵੀਡੀਓ ਤੁਹਾਡੇ ਘਰ ਵਿੱਚ ਹੋਊਗੀ ਜੀ, ਸਾਨੂੰ ਦਿਓ ਜੀ। ਅਸੀਂ ਤੁਹਾਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ, ਕੋਈ ਹਰਜ਼ ਵਾਲੀ ਗੱਲ ਨਹੀਂ ਜੀ। ਬਹੁਤ ਸਾਰੀਆਂ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਅਸੀਂ ਪਾ ਚੁੱਕੇ ਹਾਂ ਜੀ, ਤੁਹਾਡੀ ਵੀ ਪਾਉਣੀ ਪਸੰਦ ਕਰਾਂਗੇ। ਅਸੀਂ ਵਿਆਹ ਦੀਆਂ ਵੀਡੀਓ ਇਸ ਕਰਕੇ ਪਾਉਂਦੇ ਹਾਂ ਕਿਉਂਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਰਹਿੰਦੇ ਨੇ ਵਿਆਹ ਦੀਆਂ ਵੱਖਰੀਆਂ ਵੱਖਰੀਆਂ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆਜ਼ ਲੈਣ ਵਾਸਤੇ, ਔਰ ਤੁਹਾਡੀ ਵੀਡੀਓ ਵੀ ਕਿਸੇ ਦੀ ਸਰਚ ਵਿੱਚ ਆਵੇਗੀ ਔਰ ਇੰਜ ਤੁਸੀਂ ਵੀ ਸਮਾਜ ਨੂੰ ਕੋਈ ਨਾ ਕੋਈ ਯੋਗਦਾਨ ਦੇ ਰਹੇ ਹੋਵੋਗੇ। ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਸਾਡੀ ਬੇਨਤੀ ਨੂੰ ਸਵੀਕਾਰ ਕਰੋਗੇ, ਸਾਨੂੰ ਵਿਆਹ ਦੀ ਵੀਡੀਓ ਭੇਜੋਗੇ ਜੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਪ੍ਰੈਸ ਜ਼ਰੂਰ ਕਰਨੀ ਹੈ ਔਰ ਆਲ ਨੋਟੀਫਿਕੇਸ਼ਨ ਪ੍ਰੈਸ ਜ਼ਰੂਰ ਕਰਨੀ ਹੈ। ਜਿਨ੍ਹਾਂ ਦੋਸਤਾਂ ਨੇ ਆਲਰੇਡੀ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਕਰਨ ਦੀ ਜ਼ਰੂਰਤ ਨਹੀਂ, ਨਹੀਂ ਤੇ ਸਭ ਕੁਝ ਅਨਡਨ ਹੋਏਗਾ ਜੀ। ਓਕੇ ਦੋਸਤੋ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। Bye bye, take care, thank you.
Randhawa Paramjit YouTube channel ਦੇ ਸਾਰੇ ਵਿਊਅਰਸ ਨੂੰ ਪਰਮਜੀਤ ਕੌਰ ਪੰਮੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਕਰਦੀ ਹੈ ਜੀ। ਕੀ ਹਾਲ ਚਾਲ ਹੈ ਦੋਸਤੋ? ਕਿਵੇਂ ਚੱਲ ਰਹੀ ਹੈ ਜ਼ਿੰਦਗੀ? ਤੁਸੀਂ ਮੇਰੇ ਗੀਤਾਂ ਨੂੰ ਅਕਸਰ ਸੁਣਦੇ ਰਹਿੰਦੇ ਹੋ ਅਤੇ ਮੇਰੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ ਹੋ। ਇਸੇ ਕਰਕੇ ਮੇਰਾ ਦਿਲ ਕਰਦਾ ਹੈ ਕਿ ਮੈਂ ਹੋਰ ਗੀਤ ਲੈ ਕੇ ਆਪ ਜੀ ਦੀ ਕਚਹਿਰੀ ਵਿੱਚ ਹਾਜ਼ਰ ਹੋਵਾਂ। ਅਸੀਂ ਸਾਰੇ ਜਾਣਦੇ ਹਾਂ ਕਿ ਰੰਧਾਵਾ ਪਰਮਜੀਤ ਭਾਈ ਸਾਹਿਬ ਇਹਨਾਂ ਗੀਤਾਂ ਨੂੰ ਸੰਭਾਲਣ ਲਈ ਕਿੰਨਾ ਵਧੀਆ ਉਪਰਾਲਾ ਕਰ ਰਹੇ ਹਨ।
ਉਹਨਾਂ ਦਾ ਮਨ ਲੋਚਦਾ ਹੈ ਕਿ ਹਰ ਉਹ ਗੀਤ ਜੋ ਉਹਨਾਂ ਦੇ ਸੰਪਰਕ ਵਿੱਚ ਆਉਂਦਾ ਹੈ, ਉਸ ਨੂੰ YouTube ਦੀ ਹਿੱਕ ਵਿੱਚ ਸੰਭਾਲ ਲੈਣ, ਤਾਂ ਜੋ ਸਾਡੀ ਆਉਂਦੀ ਹੋਈ ਆ ਰਹੀ ਪੀੜ੍ਹੀ, ਜੋ ਇਹਨਾਂ ਗੀਤਾਂ ਨੂੰ, ਇਹਨਾਂ punjabi ਸੱਭਿਆਚਾਰ ਤੋਂ ਬਿਲਕੁਲ ਵਿਸਰ ਚੁੱਕੀ ਹੈ, ਉਹ ਵੀ ਇਹਨਾਂ ਗੀਤਾਂ ਤੋਂ ਕੋਈ ਲਾਭ ਲੈ ਸਕਣ, ਇਹਨਾਂ ਨੂੰ ਸੁਣ ਸਕਣ ਅਤੇ ਇਹਨਾਂ ਦਾ ਆਨੰਦ ਮਾਣ ਸਕਣ। ਅੱਜ ਮੈਂ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ, ਇਹ ਮਾਂ ਬਾਪ ਦੇ ਪਿਆਰ ਨਾਲ ਸੰਬੰਧਿਤ ਗੀਤ ਹੈ। ਅਜਿਹੇ ਰਿਸ਼ਤੇ ਤੁਹਾਨੂੰ ਪਤਾ ਹੈ ਕਿੰਨੇ ਕੀਮਤੀ ਹੁੰਦੇ ਹਨ, ਇਹਨਾਂ ਨੂੰ ਸ਼ਬਦਾਂ ਵਿੱਚ ਬੰਨ੍ਹਣਾ ਬੜਾ ਮੁਸ਼ਕਿਲ ਹੈ ਜਾਂ ਇਹਨਾਂ ਬਾਰੇ ਐਕਸਪਲੇਨ ਕਰਨਾ ਬਹੁਤ ਮੁਸ਼ਕਿਲ ਹੈ। ਇਹ ਦਿਲਾਂ ਨਾਲ ਜੁੜੇ ਹੋਏ ਰਿਸ਼ਤੇ ਹੁੰਦੇ ਹਨ। ਚਲੋ ਫਿਰ ਗੀਤ ਸ਼ੁਰੂ ਕਰਦੀ ਹਾਂ। ਆਂਗਨ ਲਾਵਾਂ ਟਾਹਲੀਆਂ ਵੇ ਕੋਈ, ਵਿੱਚ ਵਿੱਚ ਲਾਵਾਂ ਤੂਤ ਵੇ, ਕੋਈ ਵਿੱਚ ਵਿੱਚ ਲਾਉਨੀਆਂ ਤੂਤ ਵੇ। ਹੋਰਾਂ ਦੇ ਵੀਰੇ ਸਾਂਵਲੇ ਕੋਈ, ਮੇਰਾ ਵੀਰ ਮਲੂਕ ਵੇ, ਕੋਈ ਮੇਰਾ ਵੀਰ ਮਲੂਕ ਵੇ। ਇਹਨਾਂ ਭਾਈਆਂ ਦੀ ਭੈਣ ਮੈਂ ਲਾਡਲੀ ਕੋਈ, ਮੈਂ ਪਰਦੇਸਣ ਹੋ ਗਈ। ਭਾਈਆਂ ਦੀ ਭੈਣ ਮੈਂ ਲਾਡਲੀ ਕੋਈ, ਮੈਂ ਪਰਦੇਸਣ ਹੋ ਗਈ। ਭਾਈਆ ਵੇ ਰਾਹੇ ਜਾਂਦਿਆਂ ਮੇਰਾ ਲੈ ਸੁਨੇਹੜਾ ਜਾਈਂ ਵੇ, ਮੇਰਾ ਲੈ ਸੁਨੇਹੜਾ ਜਾਈਂ ਵੇ। ਆਖੀਂ ਮੇਰੀ ਅੰਮੜੀ ਨੂੰ ਕਿਤੇ ਖੜੀ ਖੜੋਤੀ ਮਿਲ ਜਾਈਂ ਵੇ, ਮੈਂ ਪਰਦੇਸਣ ਹੋ ਗਈ।
ਮੋਤੀ ਪਾਵਾਂ ਸੁੱਕਣੇ ਕੋਈ ਲੋਕਾਂ ਦੇ ਭਾਣੇ ਜਵਾਰ ਵੇ, ਕੋਈ ਲੋਕਾਂ ਦੇ ਭਾਣੇ ਜਵਾਰ ਵੇ। ਲੋਕ ਭੁੱਲੇ ਕੀ ਜਾਣਦੇ ਸਾਡੀ ਮਾਵਾਂ ਧੀਆਂ ਦੀ ਸਾਰ ਵੇ, ਕੋਈ ਮੈਂ ਪਰਦੇਸਣ ਹੋ ਗਈ। ਮਾਏ ਨੀ ਸੁਣ ਮੇਰੀਏ ਮਾਏ, ਧੀਆਂ ਨੂੰ ਮੰਦੜਾ ਨਾ ਬੋਲ ਨੀ, ਧੀਆਂ ਨੂੰ ਮੰਦੜਾ ਨਾ ਬੋਲ ਨੀ। ਜਦ ਧੀਆਂ ਤੁਰ ਜਾਂਦੀਆਂ ਫਿਰ ਕੋਈ ਨਾ ਪਾਉਂਦਾ ਸ਼ੋਰ ਨੀ ਕੋਈ, ਮੈਂ ਪਰਦੇਸਣ ਹੋ ਗਈ। ਭਾਈਆ ਵੇ ਪਤਨੀ ਜਾਂਦਿਆ ਮੈਨੂੰ ਪਤਨੋਂ ਪਾਰ ਟਪਾ ਦੇਈਂ, ਮੈਨੂੰ ਪਤਨੋਂ ਪਾਰ ਟਪਾ ਦੇਈਂ। ਹੱਥਾਂ ਦੀਆਂ ਦੇਵਾਂ ਮੁੰਦਰੀਆਂ ਕੋਈ ਕੰਨ ਦਾ ਵਾਲਾ ਲਾ ਦੇਵਾਂ ਕੋਈ, ਮੈਂ ਪਰਦੇਸਣ ਹੋ ਗਈ। ਮਾਏ ਨੀ ਸੁਣ ਮੇਰੀਏ, ਮੇਰੇ ਬਾਬਲ ਨੂੰ ਸਮਝਾ ਦੇਵੀਂ, ਮੇਰੇ ਬਾਬਲ ਨੂੰ ਸਮਝਾ ਦੇਵੀਂ। ਗੱਲਾਂ ਤਾਂ ਕਰਦਾ ਮੇਰੀਆਂ ਮੈਂ ਮਰਾਂ ਕਟਾਰੀ ਖਾ ਕੇ ਨੀ ਕੋਈ, ਮੈਂ ਪਰਦੇਸਣ ਹੋ ਗਈ।
ਵੀਰਾ ਵੇ ਗੱਡੀ ਵਾਲਿਆ, ਗੱਡੀ ਸਹਿਜ ਸਹਿਜ ਤੋਰ ਵੇ, ਗੱਡੀ ਸਹਿਜ ਸਹਿਜ ਤੋਰ ਵੇ। ਜਾ ਆਖੀਂ ਮੇਰੀ ਅਮੜੀ ਨੂੰ ਕਿਤੇ ਖੜੀ ਖੜੋਤੀ ਮਿਲ ਜਾਏ ਕੋਈ, ਮੈਂ ਪਰਦੇਸਣ ਹੋ ਗਈ। ਆਂਗਨ ਲਾਵਾਂ ਟਾਹਲੀਆਂ ਵੇ, ਕੋਈ ਵਿੱਚ ਵਿੱਚ ਲਾਵਾਂ ਤੂਤ ਵੇ, ਕੋਈ ਵਿੱਚ ਵਿੱਚ ਲਾਨੀਆਂ ਤੂਤ ਵੇ। ਹੋਰਾਂ ਦੇ ਵੀਰੇ ਸਾਂਵਲੇ, ਕੋਈ ਮੇਰਾ ਵੀਰ ਮਲੂਕ ਵੇ, ਕੋਈ ਮੇਰਾ ਵੀਰ ਮਲੂਕ ਵੇ। ਭਾਈਆਂ ਦੀ ਭੈਣ ਮੈਂ ਲਾਡਲੀ, ਕੋਈ ਮੈਂ ਪਰਦੇਸਣ ਹੋ ਗਈ, ਕੋਈ ਮੈਂ ਪਰਦੇਸਣ ਹੋ ਗਈ। ਧੰਨਵਾਦ।